ਬੀਤੇ ਕਈ ਦਿਨਾਂ ਤੋਂ ਮੌਸਮ ਵਿਭਾਗ ਵੱਲੋਂ ਅਲਰਟ ਜਾਰੀ ਕੀਤਾ ਜਾ ਰਿਹਾ ਸੀ ਕਿ ਕੁਝ ਜ਼ਿਲ੍ਹਿਆਂ ਵਿੱਚ ਅ, ਲਗਾਤਾਰ ਬਾਰਿਸ਼ ਹੋਣ ਦੇ ਸੰਕੇਤ ਨਜ਼ਰ ਆ ਰਹੇ ਹਨ, ਲੇਕਿਨ ਜ਼ਿਲ੍ਹਾ tarn taran ਵਿੱਚ ਬਾਰਿਸ਼ ਨਾ ਹੋਣ ਕਰਕੇ ਅ, ਇੱਥੋਂ ਦੇ ਲੋਕ ਜਿਹੜੇ ਸੀ ਉਹ ਗਰਮੀ ਦਾ ਕਾਫੀ ਜ਼ਿਆਦਾ ਸਾਹਮਣਾ ਕਰਨ ਲਈ ਮਜਬੂਰ ਸਨ। ਔਰ ਇਸ ਦੌਰਾਨ ਅੱਜ ਤੜਕਸਾਰ ਅ, ਵੀਰਵਾਰ ਸਵੇਰੇ ਕਰੀਬ ਪੰਜ ਵਜੇ ਤੋਂ ਲੈ ਕੇ ਜਿਹੜੀ ਬਾਰਿਸ਼ ਆ ਉਹ ਹੋ ਰਹੀ ਹੈ। ਤੁਸੀਂ ਦੇਖ ਸਕਦੇ ਜੇ ਕਿ ਬਾਰਿਸ਼ ਜਿਹੜੀ ਆ ਲਗਾਤਾਰ ਜਾਰੀ ਹੈ। ਇਸ ਵੇਲੇ ਕਰੀਬ ਨੌਂ ਵਜਣ ਦਾ ਸਮਾਂ ਹੋ ਚੁੱਕਾ ਹੈ ਔਰ ਬਾਰਿਸ਼ ਜਿਹੜੀ ਆ ਲਗਾਤਾਰ ਜਾਰੀ ਹੈ। ਔਰ ਇਹ ਜਿਹੜੀ ਬਾਰਿਸ਼ ਹੈ ਇਹ ਫਸਲਾਂ ਲਈ ਕਾਫੀ ਜ਼ਿਆਦਾ ਲਾਭਦਾਇਕ ਦੱਸੀ ਜਾ ਰਹੀ ਹੈ। ਔਰ ਇਸ ਬਾਰਿਸ਼ ਤੋਂ ਬਾਅਦ ਜਿੱਥੇ ਮੌਸਮ ਸੁਹਾਵਣਾ ਹੋ ਗਿਆ ਹੈ, ਉੱਥੇ ਹੀ ਅ, ਜਿਹੜੀ ਅ, ਤਾਪਮਾਨ ਵਿੱਚ ਵੀ ਕਾਫੀ ਜ਼ਿਆਦਾ ਕਮੀ ਆ ਚੁੱਕੀ ਹੈ। ਔਰ ਇਹ ਜਿਹੜੀ ਬਾਰਿਸ਼ ਹੈ ਇਹ ਫਸਲਾਂ ਤੋਂ ਲੈ ਕੇ ਅ, ਫਲ ਬੂਟਿਆਂ ਲਈ ਕਾਫੀ ਜ਼ਿਆਦਾ ਲਾਭਦਾਇਕ ਸਾਬਤ ਹੋ ਰਹੀ ਹੈ। ਔਰ ਇਸ ਬਾਰਿਸ਼ ਤੋਂ ਬਾਅਦ ਜਿਹੜੇ ਬੱਚੇ ਅਤੇ ਖਾਸ ਕਰਕੇ ਬਜ਼ੁਰਗ ਹਨ, ਉਹਨਾਂ ਨੇ ਕਾਫੀ ਜ਼ਿਆਦਾ ਰਾਹਤ ਮਹਿਸੂਸ ਕੀਤੀ ਹੈ। ਸਾਡੇ ਨਾਲ ਇੱਥੇ ਅ, ਸ਼ਹਿਰ ਦੇ ਕੁਝ ਲੋਕ ਮੌਜੂਦ ਹਨ, ਇਹਨਾਂ ਨਾਲ ਗੱਲ ਕਰਾਂਗੇ ਇਹ ਕੀ ਕਹਿਣਾ ਚਾਹੁੰਦੇ ਹਨ। ਜਿਹੜੀ ਬਾਰਿਸ਼ ਹੋਈ ਹੈ, ਕੀ ਕਹਿਣਾ ਚਾਹੁੰਦੇ ਤੁਸੀਂ, ਕੀ ਮਹਿਸੂਸ ਕਰ ਰਹੇ ਜੇ?
ਬਾਰਿਸ਼ ਹੋਈ ਜਨਾਬ, ਬਹੁਤ ਵਧੀਆ ਹੋਇਆ ਜੀ। ਬਹੁਤ ਗਰਮੀ ਗਰਮੀ ਤੋਂ ਬਹੁਤ ਬਚਾਅ ਹੋ ਗਿਆ ਵਾ ਤੇ ਜਿਹੜੀਆਂ ਬਿਮਾਰੀਆਂ ਗਰਮੀ ਕਰਕੇ ਆਈਆਂ, ਉਹਨਾਂ ਤੋਂ ਮੁਕਤੀ ਮਿਲੂਗੀ ਤੇ ਮੌਸਮ ਸੁਹਾਣਾ ਹੋ ਗਿਆ ਵਾ।
ਅ, ਤੁਸੀਂ ਕੀ ਕਹਿਣਾ ਚਾਹੁੰਦੇ ਬਾਰਿਸ਼ ਲੈ ਕੇ ਜੀ? ਇਹ ਲੋਕ ਨੇ ਜਿਹੜੇ ਦੱਸ ਰਹੇ ਆ ਕਿ ਜਿਹੜੀ ਇਹ ਬਾਰਿਸ਼ ਤੋਂ ਬਾਅਦ ਜਿਹੜਾ ਵਾ ਕਿ ਮੌਸਮ ਸੁਹਾਵਣਾ ਹੋ ਗਿਆ, ਉਸ ਦੌਰਾਨ ਉਹਨਾਂ ਨੂੰ ਕਾਫੀ ਰਾਹਤ ਮਹਿਸੂਸ ਹੋਈ ਹੈ। ਔਰ ਜਿਹੜਾ ਕਿ ਆਉਣ ਵਾਲੇ ਸਮੇਂ ਵਿੱਚ ਕਿਸ ਤਰ੍ਹਾਂ ਦਾ ਅ, ਇਹ ਸਾਰਾ ਦਿਨ ਮੌਸਮ ਰਹੇਗਾ, ਇਹ ਤੇ ਆਉਣ ਵਾਲਾ ਅ, ਸਮਾਂ ਹੀ ਦੱਸੇਗਾ। ਇਸ ਦੌਰਾਨ ਜਿਹੜੇ ਕਿ ਲੋਕ ਨੇ ਔਰ ਅੱਜ ਤੁਸੀਂ ਵੇਖ ਸਕਦੇ ਜੇ ਆਪਣੇ ਕੰਮਾਂ ਕਾਜਾਂ ਨੂੰ ਜਾਂਦੇ ਹੋਏ ਵੀ ਨਜ਼ਰ ਆ ਰਹੇ ਹਨ, ਲੇਕਿਨ ਬਾਰਿਸ਼ ਦੀ ਪਰਵਾਹ ਨਾ ਕਰਦਿਆਂ ਹੋਇਆਂ ਉਹ ਆਪਣੀ ਮੰਜ਼ਿਲ ਉੱਪਰ ਅ, ਚੱਲ ਰਹੇ ਹਨ। ਔਰ ਜਿਹੜੇ ਵਾਹਨ ਆ ਉਹ ਦਿਨ ਵੇਲੇ ਹੀ ਦੇਖੋ ਮੌਸਮ ਜਿਹੜਾ ਕਿ ਹਨੇਰਾ ਹੋਣ ਕਰਕੇ ਅ, ਵਾਹਨ ਹੈ ਲਾਈਟਾਂ ਜਗਾ ਕੇ ਅ, ਜਿਹੜੇ ਸੜਕਾਂ ਉੱਪਰ ਚੱਲਦੇ ਨਜ਼ਰ ਆ ਰਹੇ ਹਨ ਔਰ ਅ, ਲੋਕ ਆਪਣੇ ਅ, ਕੰਮਾਂ ਕਾਜਾਂ ਨੂੰ ਜਾ ਰਹੇ ਹਨ। ਔਰ ਇਸ ਬਾਰਿਸ਼ ਦਾ ਜਿਹੜੇ ਕਿ ਜ਼ਿਆਦਾਤਰ ਪਰਿਵਾਰ ਆ, ਬੱਚੇ ਆ, ਉਹ ਅ, ਇਸ ਨੂੰ ਅ, ਕਾਫੀ ਜ਼ਿਆਦਾ ਅ, ਇਹਦਾ ਅ, ਮੌਸਮ ਦਾ ਨਜ਼ਾਰਾ ਲੈਂਦੇ ਹੋਏ ਸ਼ੁਕਰ ਮਨਾ ਰਹੇ ਹਨ। ਰਮਨ ਚਾਵਲਾ, ਜਗਬਾਣੀ ਟੀਵੀ, tarn taran. ਬੀਤੇ ਕਈ ਦਿਨਾਂ ਤੋਂ ਮੌਸਮ ਵਿਭਾਗ ਵੱਲੋਂ ਅਲਰਟ ਜਾਰੀ ਕੀਤਾ ਜਾ ਰਿਹਾ ਸੀ ਕਿ ਕੁਝ ਜ਼ਿਲ੍ਹਿਆਂ ਵਿੱਚ ਅ, ਲਗਾਤਾਰ ਬਾਰਿਸ਼ ਹੋਣ ਦੇ ਸੰਕੇਤ ਨਜ਼ਰ ਆ ਰਹੇ ਹਨ, ਲੇਕਿਨ ਜ਼ਿਲ੍ਹਾ tarn taran ਵਿੱਚ ਬਾਰਿਸ਼ ਨਾ ਹੋਣ ਕਰਕੇ ਅ, ਇੱਥੋਂ ਦੇ ਲੋਕ ਜਿਹੜੇ ਸੀ ਉਹ ਗਰਮੀ ਦਾ ਕਾਫੀ ਜ਼ਿਆਦਾ ਸਾਹਮਣਾ ਕਰਨ ਲਈ ਮਜਬੂਰ ਸਨ। ਔਰ ਇਸ ਦੌਰਾਨ ਅੱਜ ਤੜਕਸਾਰ ਅ, ਵੀਰਵਾਰ ਸਵੇਰੇ ਕਰੀਬ ਪੰਜ ਵਜੇ ਤੋਂ ਲੈ ਕੇ ਜਿਹੜੀ ਬਾਰਿਸ਼ ਆ ਉਹ ਹੋ ਰਹੀ ਹੈ। ਤੁਸੀਂ ਦੇਖ ਸਕਦੇ ਜੇ ਕਿ ਬਾਰਿਸ਼ ਜਿਹੜੀ ਆ ਲਗਾਤਾਰ ਜਾਰੀ ਹੈ। ਇਸ ਵੇਲੇ ਕਰੀਬ ਨੌਂ ਵਜਣ ਦਾ ਸਮਾਂ ਹੋ ਚੁੱਕਾ ਹੈ ਔਰ ਬਾਰਿਸ਼ ਜਿਹੜੀ ਆ ਲਗਾਤਾਰ ਜਾਰੀ ਹੈ। ਔਰ ਇਹ ਜਿਹੜੀ ਬਾਰਿਸ਼ ਹੈ ਇਹ ਫਸਲਾਂ ਲਈ ਕਾਫੀ ਜ਼ਿਆਦਾ ਲਾਭਦਾਇਕ ਦੱਸੀ ਜਾ ਰਹੀ ਹੈ। ਔਰ ਇਸ ਬਾਰਿਸ਼ ਤੋਂ ਬਾਅਦ ਜਿੱਥੇ ਮੌਸਮ ਸੁਹਾਵਣਾ ਹੋ ਗਿਆ ਹੈ, ਉੱਥੇ ਹੀ ਅ, ਜਿਹੜੀ ਅ, ਤਾਪਮਾਨ ਵਿੱਚ ਵੀ ਕਾਫੀ ਜ਼ਿਆਦਾ ਕਮੀ ਆ ਚੁੱਕੀ ਹੈ। ਔਰ ਇਹ ਜਿਹੜੀ ਬਾਰਿਸ਼ ਹੈ ਇਹ ਫਸਲਾਂ ਤੋਂ ਲੈ ਕੇ ਫਲ ਬੂਟਿਆਂ ਲਈ ਕਾਫੀ ਜ਼ਿਆਦਾ ਲਾਭਦਾਇਕ ਸਾਬਤ ਹੋ ਰਹੀ ਹੈ ਔਰ ਇਸ ਬਾਰਿਸ਼ ਤੋਂ ਬਾਅਦ ਜਿਹੜੇ ਬੱਚੇ ਅਤੇ ਖਾਸ ਕਰਕੇ ਬਜ਼ੁਰਗ ਹਨ, ਉਹਨਾਂ ਨੇ ਕਾਫੀ ਜ਼ਿਆਦਾ ਰਾਹਤ ਮਹਿਸੂਸ ਕੀਤੀ ਹੈ। ਸਾਡੇ ਨਾਲ ਇੱਥੇ ਸ਼ਹਿਰ ਦੇ ਕੁਝ ਲੋਕ ਮੌਜੂਦ ਹਨ, ਇਹਨਾਂ ਨਾਲ ਗੱਲ ਕਰਾਂਗੇ ਇਹ ਕੀ ਕਹਿਣਾ ਚਾਹੁੰਦੇ ਹਨ। ਜਿਹੜੀ ਬਾਰਿਸ਼ ਹੋਈ ਹੈ, ਕੀ ਕਹਿਣਾ ਚਾਹੁੰਦੇ ਤੁਸੀਂ, ਕੀ ਮਹਿਸੂਸ ਕਰ ਰਹੇ ਜੇ?
ਬਾਰਿਸ਼ ਹੋਈ ਜਨਾਬ, ਬਹੁਤ ਵਧੀਆ ਹੋਇਆ ਜੀ। ਬਹੁਤ ਗਰਮੀ ਗਰਮੀ ਤੋਂ ਬਹੁਤ ਬਚਾਅ ਹੋ ਗਿਆ ਵਾ ਤੇ ਜਿਹੜੀਆਂ ਬਿਮਾਰੀਆਂ ਗਰਮੀ ਕਰਕੇ ਆਈਆਂ, ਉਹਨਾਂ ਤੋਂ ਮੁਕਤੀ ਮਿਲੂਗੀ ਤੇ ਮੌਸਮ ਸੁਹਾਵਣਾ ਹੋ ਗਿਆ ਵਾ।
ਤੁਸੀਂ ਕੀ ਕਹਿਣਾ ਚਾਹੁੰਦੇ ਬਾਰਿਸ਼ ਲੈ ਕੇ? ਇਹ ਲੋਕ ਨੇ ਜਿਹੜੇ ਦੱਸ ਰਹੇ ਆ ਕਿ ਜਿਹੜੀ ਇਹ ਬਾਰਿਸ਼ ਤੋਂ ਬਾਅਦ ਜਿਹੜਾ ਵਾ ਕਿ ਮੌਸਮ ਸੁਹਾਵਣਾ ਹੋ ਗਿਆ, ਉਸ ਦੌਰਾਨ ਉਹਨਾਂ ਨੂੰ ਕਾਫੀ ਰਾਹਤ ਮਹਿਸੂਸ ਹੋਈ ਹੈ ਔਰ ਜਿਹੜਾ ਕਿ ਆਉਣ ਵਾਲੇ ਸਮੇਂ ਵਿੱਚ ਕਿਸ ਤਰ੍ਹਾਂ ਦਾ ਇਹ ਸਾਰਾ ਦਿਨ ਮੌਸਮ ਰਹੇਗਾ, ਇਹ ਤੇ ਆਉਣ ਵਾਲਾ ਸਮਾਂ ਹੀ ਦੱਸੇਗਾ। ਇਸ ਦੌਰਾਨ ਜਿਹੜੇ ਕਿ ਲੋਕ ਨੇ ਔਰ ਅੱਜ ਤੁਸੀਂ ਵੇਖ ਸਕਦੇ ਜੇ ਆਪਣੇ ਕੰਮਾਂ ਕਾਜਾਂ ਨੂੰ ਜਾਂਦੇ ਹੋਏ ਵੀ ਨਜ਼ਰ ਆ ਰਹੇ ਹਨ, ਲੇਕਿਨ ਬਾਰਿਸ਼ ਦੀ ਪਰਵਾਹ ਨਾ ਕਰਦਿਆਂ ਹੋਇਆਂ ਉਹ ਆਪਣੀ ਮੰਜ਼ਿਲ ਉੱਪਰ ਚੱਲ ਰਹੇ ਹਨ। ਔਰ ਜਿਹੜੇ ਵਾਹਨ ਆ ਉਹ ਦਿਨ ਵੇਲੇ ਹੀ ਦੇਖੋ ਮੌਸਮ ਜਿਹੜਾ ਕਿ ਹਨੇਰਾ ਹੋਣ ਕਰਕੇ ਵਾਹਨ ਹੈ ਲਾਈਟਾਂ ਜਗਾ ਕੇ ਜਿਹੜੇ ਸੜਕਾਂ ਉੱਪਰ ਚੱਲਦੇ ਨਜ਼ਰ ਆ ਰਹੇ ਹਨ ਔਰ ਲੋਕ ਆਪਣੇ ਕੰਮਾਂ ਕਾਜਾਂ ਨੂੰ ਜਾ ਰਹੇ ਹਨ। ਔਰ ਇਸ ਬਾਰਿਸ਼ ਦਾ ਜਿਹੜੇ ਕਿ ਜ਼ਿਆਦਾਤਰ ਪਰਿਵਾਰ ਆ, ਬੱਚੇ ਆ, ਉਹ ਇਸ ਨੂੰ ਕਾਫੀ ਜ਼ਿਆਦਾ ਇਹਦਾ ਮੌਸਮ ਦਾ ਨਜ਼ਾਰਾ ਲੈਂਦੇ ਹੋਏ ਸ਼ੁਕਰ ਮਨਾ ਰਹੇ ਹਨ। ਰਮਨ ਚਾਵਲਾ, ਜਗਬਾਣੀ ਟੀਵੀ, tarn taran.